ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੰਦੀਪ ਐਂਗਲੋ ਜੀ।
ਐਂਗਲੋ ਸਾਹਿਬ, ਜਿਸ ਤਰ੍ਹਾਂ ਕਿ ਅੱਜ ਸਰਕਾਰੀ ਹਸਪਤਾਲ ਦੇ ਅੱਗੇ ਸਮਾਜ ਸੇਵੀਆਂ ਵੱਲੋਂ ਧਰਨਾ ਲਗਾਇਆ ਗਿਆ, ਭੁੱਖ ਹੜਤਾਲ ਤੇ ਬੈਠੇ ਨੇ, ਤੁਸੀਂ ਉਹਨਾਂ ਦਾ ਸਾਥ ਦੇਣ ਲਈ ਇੱਥੇ ਆਏ ਹੋ, ਕੀ ਕਹੋ?
ਦੇਖੋ, ਗੱਲ ਇਸ ਤਰ੍ਹਾਂ ਜੀ, ਕੋਈ ਵੀ ਸਰਕਾਰ ਹੁੰਦੀ ਹੈ ਉਹ ਜਨਤਾ ਨੂੰ ਬੁਨਿਆਦੀ ਸਹੂਲਤਾਂ ਦਿੰਦੀ ਹੈ ਜੀ, ਜਿਹਦੇ 'ਚ ਹੈਲਥ ਹੁੰਦੀ ਹੈ, ਐਜੂਕੇਸ਼ਨ ਹੁੰਦੀ ਹੈ ਜੀ, ਪਬਲਿਕ ਟਰਾਂਸਪੋਰਟ ਹੁੰਦੀ ਹੈ ਜੀ। ਜੇ ਆਪਾਂ ਦੇਖਿਆ ਜਾਵੇ ਜੀ, ਅੱਜ ਦੁਰਾਹੇ ਦੇ ਵਿੱਚ ਜੋ ਸਮੱਸਿਆ ਹੈ, ਇੱਕ ਸਰਕਾਰੀ ਪਬਲਿਕ ਟਰਾਂਸਪੋਰਟ ਦੀ ਲੋਕਲ ਦੀ, ਠੀਕ ਨਹੀਂ, ਤੇ ਇੱਕ ਸਿਵਲ ਹਸਪੀਟਲ ਦੀ ਮੁੱਖ ਨਹੀਂ। ਜਿਹੜੀ ਉਹ ਦੁਰਾਹੇ ਦੇ ਵਿੱਚ ਲਗਭਗ 2 ਸਾਲ ਹੋ ਚੁੱਕੇ, ਬਹੁਤ ਹੀ ਖੂਬਸੂਰਤ ਬਿਲਡਿੰਗ ਬਣ ਚੁੱਕੀ ਹੈ, ਬਿਲਕੁਲ ਨਵੀਂ ਸਿਵਲ ਹਸਪੀਟਲ ਦੀ। ਤੇ ਇਹ ਹਸਪੀਟਲ ਦੀ ਬਿਲਡਿੰਗ ਜਿਹੜੀ ਹੈਗੀ ਹੈ ਇੰਨੀ ਕੁ ਪ੍ਰਾਈਮ ਲੋਕੇਸ਼ਨ ਦੇ ਉੱਤੇ ਹੈ। ਇੱਥੋਂ ਥੋੜ੍ਹੀ ਜਿਹੀ ਅੱਗੇ ਜਿਸ ਤਰ੍ਹਾਂ ਸ਼ੇਰਪੁਰ ਚੌਂਕ ਹੈ, ਜਿੱਥੇ SPS hospital ਹੈ, ਇਹਦੀ ਲੋਕੇਸ਼ਨ ਸੇਮ ਉਸੇ ਤਰ੍ਹਾਂ ਦੀ ਹੈ ਜੀ। ਇਹ NH 44 AH1 Ludhiana Delhi highway ਦੇ ਉੱਪਰ ਇਹ ਮੇਨ ਸਥਿਤ ਹੈ ਜੀ, ਇਹ ਜਿਹੜਾ ਹਸਪੀਟਲ ਹੈ ਜੀ। ਤੇ ਇਹ ਹਸਪੀਟਲ ਉਸ ਇਲਾਕੇ ਦੇ ਵਿੱਚ ਹੈ ਜਿੱਥੇ ਮਿਕਸ ਲੈਂਡ ਏਰੀਆ ਹੈ ਜੀ। ਇੱਥੇ ਹੈਵੀ ਲੁਧਿਆਣੇ ਦਾ ਇੰਡਸਟਰੀ ਏਰੀਆ, ਇਸ ਏਰੀਆ ਦੇ ਟੋਟਲ ਸਾਰਾ ਹੀ ਲੁਧਿਆਣੇ ਦਾ ਹੈਵੀ ਇੰਡਸਟਰੀ ਏਰੀਆ, ਤੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਣੀ ਪਾਪੂਲੇਸ਼ਨ ਹੈ ਜੀ। ਹਰ ਵਰਗ ਦਾ ਲੋਕ ਇਹਦੇ ਆਸ-ਪਾਸ ਰਹਿੰਦਾ ਹੈ ਜੀ, ਤੇ ਜਿਨ੍ਹਾਂ ਨੂੰ ਇੱਕ ਬੁਨਿਆਦੀ ਸਹੂਲਤ ਵਾਸਤੇ ਇੱਕ ਸਰਕਾਰੀ ਹਸਪੀਟਲ ਦੀ ਜ਼ਰੂਰਤ ਹੈ ਇਸ ਇਲਾਕੇ ਦੇ ਵਿੱਚ, ਠੀਕ ਨਹੀਂ ਜੀ। ਤੇ ਉਸ ਤੋਂ ਇਹ ਸਿਵਲ ਹਸਪੀਟਲ ਜਿਹੜਾ ਹੈ 2 ਸਾਲ ਤੋਂ ਬੰਦ ਪਿਆ, ਬਿਲਕੁਲ ਨਵੀਂ ਬਿਲਡਿੰਗ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜੀ ਪੰਜਾਬ ਦੀ ਗੌਰਮੈਂਟ ਆ ਉਹ ਮੈਜੋਰਟੀ 'ਚ ਨਹੀਂ ਹੈ, ਵੀ ਪੂਰੀ ਮਿਲੀ ਜੁਲੀ ਸਰਕਾਰ ਹੈ। ਪੰਜਾਬ ਗੌਰਮੈਂਟ ਜਿਹੜੀ ਇਸ ਵੇਲੇ ਹੈ ਮੌਜੂਦਾ ਸਰਕਾਰ ਫੁੱਲ ਮੈਜੋਰਟੀ ਦੇ ਵਿੱਚ ਹੈ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਇੱਕ ਵਾਰ ਆਪਣੇ ਹੈਲਥ ਡਿਪਾਰਟਮੈਂਟ ਨੂੰ, ਹੈਲਥ ਮਿਨਿਸਟਰ ਨੂੰ ਆਰਡਰ ਲਾਉਣ ਕਿ ਦੁਰਾਹੇ ਦਾ ਸਿਵਲ ਹਸਪੀਟਲ ਨੂੰ ਦੁਬਾਰਾ ਚਾਲੂ ਕੀਤਾ ਜਾਵੇ, ਦੁਬਾਰਾ ਕੀ ਚਾਲੂ ਕਰਨਾ, ਕਦੇ ਚਾਲੂ ਹੋਇਆ ਹੀ ਨਹੀਂ। ਜੇ ਕਦੇ ਚਾਲੂ ਹੀ ਨਹੀਂ ਹੋਇਆ, ਜਦ ਦੀ ਬਿਲਡਿੰਗ ਬਣੀ ਹੈ ਉਸ ਤੋਂ ਬਾਅਦ ਇਹਦੇ 'ਚ ਕਦੇ ਕੋਈ ਡਾਕਟਰ ਨਹੀਂ ਬੈਠੇ, ਕਦੇ ਕੋਈ ਸਟਾਫ ਨਹੀਂ ਬੈਠਿਆ, ਕਦੇ ਕੋਈ ਨਹੀਂ ਬੈਠਿਆ ਜੀ।
ਹਾਂਜੀ ਮੈਡਮ, ਅੱਜ ਤੁਸੀਂ ਸਰਕਾਰੀ ਹਸਪਤਾਲ ਦੋਰਾਹਾ ਦੇ ਅੱਗੇ ਭੁੱਖ ਹੜਤਾਲ ਦੇ ਉੱਪਰ ਬੈਠੇ ਹੋ, ਦੱਸੋਗੇ ਕੀ ਕਾਰਨ ਕੀ ਹੈ?
ਬਿਲਕੁਲ ਜੀ, ਅੱਜ ਅਸੀਂ ਇੱਥੇ ਸਾਰੇ ਹੀ ਸਾਡੇ ਮੈਂਬਰ ਸਹਿਬਾਨ, ਸਾਰੇ ਦੋਰਾਹਾ ਸ਼ਹਿਰ ਨਿਵਾਸੀ ਭੁੱਖ ਹੜਤਾਲ 'ਤੇ ਬੈਠੇ ਨੇ। ਇਹਦਾ ਮੇਨ ਕਾਰਨ ਇਹੀ ਹੈ ਕਿ ਜਦੋਂ ਮਾਨ ਸਰਕਾਰ ਆਈ ਸੀ, ਇਹਨਾਂ ਦਾ ਮੇਨ ਇੱਕ ਜਿਹੜਾ ਏਜੰਡਾ ਸੀ, ਇਹਨਾਂ ਦਾ ਇੱਕ ਨਾਅਰਾ ਸੀ ਕਿ ਅਸੀਂ ਸਿੱਖਿਆ ਫਰੀ ਦੇਵਾਂਗੇ, ਅਸੀਂ ਜਿਹੜੀ ਮੈਡੀਕਲ ਫੈਸਿਲਿਟੀਜ਼ ਨੇ ਉਹ ਅਸੀਂ ਫਰੀ 'ਚ ਦੇਵਾਂਗੇ। ਲੇਕਿਨ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਕਰੋੜਾਂ ਦੀ ਲਾਗਤ ਦੇ ਵਿੱਚ ਬਣਿਆ ਹੋਇਆ ਜਿਹੜਾ ਹਸਪਤਾਲ ਹੈ ਉਹ ਖੰਡਰ ਹੋ ਚੁੱਕਾ ਏ। ਇੱਥੇ ਕੋਈ ਵੀ ਡਾਕਟਰਸ ਨਹੀਂ ਹੈਗੇ, ਕੋਈ ਵੀ ਇਹਨਾਂ ਨੇ ਸੁਵਿਧਾ ਸਟਾਰਟ ਨਹੀਂ ਕਰੀ। ਸੋ ਅੱਜ ਅਸੀਂ ਇਹੀ ਰੋਸ ਨੂੰ ਲੈ ਕੇ ਇੱਥੇ ਬੈਠੇ ਹਾਂ ਤਾਂ ਕਿ ਜਿਹੜਾ ਹਸਪਤਾਲ ਹੈ ਉਹ ਸਟਾਰਟ ਕੀਤਾ ਜਾਵੇ।
ਮੈਡਮ, ਕੀ ਤੁਸੀਂ ਪਹਿਲਾਂ ਇਸ ਬਾਬਤ ਕਿਸੇ ਸਰਕਾਰੀ ਅਧਿਕਾਰੀ ਨੂੰ ਜਾਂ ਤੁਸੀਂ ਕੋਈ ਮੰਗ ਪੱਤਰ ਦਿੱਤਾ ਤੁਸੀਂ?
ਬਿਲਕੁਲ ਜੀ, ਅਸੀਂ ਆਪਣੇ ਇੱਥੇ MLA ਸਾਹਿਬ ਹਰੇਕ ਵੀਕ ਆਪਣਾ ਇੱਕ ਦਰਬਾਰ ਲਾਉਂਦੇ ਨੇ, ਉਹਦੇ ਵਿੱਚ ਅਸੀਂ ਸਾਰੇ ਦੋਰਾਹੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਸਾਰੀਆਂ ਉਹਨਾਂ ਨੂੰ ਲਿਖ ਕੇ ਦਿੱਤੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਇੱਕ ਮਹੀਨੇ ਦੇ ਅੰਦਰ ਤੁਹਾਡੇ ਸਾਰੇ ਕੰਮ ਕਰ ਦਿੱਤੇ ਜਾਣਗੇ, ਲੇਕਿਨ ਅੱਜ ਤੱਕ ਉਹਨਾਂ ਨੇ ਇੱਕ ਵੀ ਕੰਮ ਹੈ ਜਿਹੜਾ ਉਹ ਨੇਪਰੇ ਨਹੀਂ ਚਾੜ੍ਹਿਆ।
ਕੀ ਤੁਸੀਂ ਕੋਈ RTI ਪਵਾ ਕੇ ਇਸ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ ਨਹੀਂ ਜੀ, ਦੇਖੋ ਇਹ ਜਨਤਾ ਦਾ ਮੁੱਦਾ ਏ, ਸਾਰਾ ਜਿਹੜਾ ਹੋਸਪਿਟਲ ਆ ਉਹ ਬਣ ਚੁੱਕਾ ਏ, ਇਹਦੇ ਲਈ RTI ਪਾਉਣ ਦੀ ਕੀ ਜ਼ਰੂਰਤ ਹੈ? ਕਿਉਂਕਿ ਉਹਦਾ ਕਾਰਨ ਇਹ ਹੈ, ਅਸੀਂ ਇਸ ਕਰਕੇ ਨਹੀਂ ਪਾਈ ਕਿਉਂਕਿ ਇਹਦਾ ਉਦਘਾਟਨ ਸਾਡੇ health minister doctor Balbir Singh ji ਕਰ ਚੁੱਕੇ ਨੇ। ਫਿਰ RTI ਪਾਉਣ ਦਾ ਮੈਨੂੰ ਲੱਗਦਾ ਕੋਈ ਵੀ ਮੋਟਿਵ ਨਹੀਂ ਸੀ ਬਣਦਾ।
ਜਿਸ ਤਰ੍ਹਾਂ ਕਿ ਇੱਥੇ ਇੱਕ 35 ਜੋ ਆਫੀਸਰ ਇੱਥੇ ਮਤਲਬ ਬੈਠਣੇ ਨੇ, ਡਾਕਟਰਸ ਬੈਠਣੇ ਆ ਟੀਮ, ਤੇ ਉਹਨਾਂ ਦਾ ਬਜਟ ਮਤਲਬ ਬਣਾ ਕੇ ਸਰਕਾਰ ਨੇ ਦੇਣਾ ਹੁੰਦਾ, ਇਸ ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਯੋਗਦਾਨ ਹੁੰਦਾ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਪੰਜਾਬ ਸਰਕਾਰ ਦੀ ਡਿਊਟੀ ਹੈ, ਅਸੀਂ ਆਮ ਲੋਕ ਹਾਂ, ਸਾਨੂੰ ਹੋਸਪਿਟਲ ਬਣ ਚੁੱਕਾ ਹੈ, ਜਦੋਂ ਪੈਸਾ ਲੱਗ ਹੀ ਚੁੱਕਾ ਹੈ, ਇਮਾਰਤ ਬਣ ਕੇ ਤਿਆਰ ਹੋ ਚੁੱਕੀ ਹੈ, ਦੋ ਡਾਕਟਰ ਲਾ ਦੇਣ, ਨਹੀਂ ਡਾਕਟਰ ਇਹਨਾਂ ਕੋਲ ਹੈਗੇ ਨੇ ਤਾਂ ਇੱਕ ਇੱਕ ਡਾਕਟਰ ਦੀ ਡਿਊਟੀ ਖੰਨੇ ਤੋਂ ਲੈ ਲੈਣ, ਪਾਇਲ ਤੋਂ ਲੈ ਲੈਣ, ਲਾਗ ਦੇ ਹੋਸਪਿਟਲ ਹੈਗੇ ਨੇ, ਇੱਕ ਇੱਕ ਦਿਨ ਕਰਕੇ ਵੀ ਸਟਾਰਟ ਤਾਂ ਕਰਨ, ਕੁਛ ਤਾਂ ਕਰਨ ਜੀ।
ਜਿਸ ਤਰ੍ਹਾਂ ਕਿ ਮੈਡਮ ਤੁਸੀਂ ਗਾਹੇ ਬਗਾਹੇ ਸ਼ਹਿਰ ਦੇ ਜੋ ਮੁੱਦੇ ਆ ਉਠਾਉਂਦੇ ਰਹਿੰਦੇ ਹੋ, ਇਸ ਕਰਕੇ ਤੁਹਾਡੇ ਉੱਪਰ ਸਿਆਸੀ ਤੌਰ ਤੇ ਜੋ ਬਦਲਾਖੋਰੀ ਦੀ ਨੀਤੀ ਦੇ ਅਧੀਨ ਕੇਸ ਵੀ ਦਰਜ ਹੁੰਦੇ ਰਹਿੰਦੇ ਨੇ।
ਦੇਖੋ ਜੀ, ਜੇਕਰ ਅਸੀਂ ਆਪਣੇ ਹੱਕ ਮੰਗਾਂਗੇ ਤਾਂ ਉਹਨਾਂ ਨੂੰ ਦਵਾਇਆ ਵੀ ਜਾਏਗਾ। ਸੋ ਉਹ ਚੀਜ਼ਾਂ ਅਸੀਂ ਨਾ ਤਾਂ ਡਰਨ ਵਾਲੇ ਹਾਂ, ਜਦੋਂ ਜਨਤਾ ਲਈ ਖੜ੍ਹੇ ਹਾਂ ਤਾਂ ਖੜ੍ਹੇ ਹਾਂ, ਚਾਹੇ 100 ਪਰਚਾ ਕਰਾ ਦੇਣ, ਚਾਹੇ ਅੰਦਰ ਚੱਕ ਕੇ ਦੇ ਦੇਣ, ਉਹ ਕੋਈ ਗੱਲ ਨਹੀਂ। ਜਨਤਾ ਲਈ ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਰਵਾਂਗੇ। ਜੇ ਦੇਸ਼ ਦੇ ਲਈ ਜਾਨ ਦੇਣੀ ਵੀ ਪਈ ਤਾਂ ਅਸੀਂ ਤਿਆਰ ਹਾਂ।
ਮੈਡਮ, ਜਿਸ ਤਰ੍ਹਾਂ ਕਿ ਤੁਹਾਡੇ ਉੱਪਰ ਕੇਸ ਦਰਜ ਕੀਤੇ ਗਏ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਕੇਸ ਨੇ ਜੋ 420 ਜਾਂ ਹੋਰ IPC ਧਾਰਾਵਾਂ ਦੇ ਅਧੀਨ ਨੇ, ਇਸ ਦਾ ਕੀ ਕਾਰਨ?
ਹਾਂਜੀ ਸਰ, ਇੱਕ ਰੀਸੈਂਟਲੀ ਇਹਨਾਂ ਨੇ ਮੇਰੇ 'ਤੇ ਕੇਸ ਕੀਤਾ ਏ, ਉਹਦੇ ਵਿੱਚ ਸਰ ਨਾ ਮੈਂ ਬੰਦੇ ਨੇ ਸਾਫ਼ ਕੋਰਟ ਦੇ ਵਿੱਚ ਜਵਾਬ ਦੇ ਦਿੱਤਾ, ਜਾ ਕੇ ਬਿਆਨ ਦੇ ਦੇ ਕਿ ਮੈਂ ਬੰਦੇ ਨੂੰ ਜਾਣਦਾ ਹੀ ਨਹੀਂ। ਉਸ ਐਂਟੀ ਸਰਕਾਰ ਓਪੋਜੀਸ਼ਨ ਨੇ ਸਰ ਕਰਵਾਇਆ ਏ ਔਰ ਉਹਦਾ ਸਾਡਾ ਸਮਝੌਤਾ ਸਭ ਕੁਛ ਲਿਖਿਆ ਗਿਆ ਏ, ਹੈ ਨਾ, ਸਾਰਾ ਕੁਛ ਹੋ ਚੁੱਕਾ ਏ। ਉੱਥੋਂ ਇਹਨਾਂ ਨੂੰ ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜੱਜ ਸਾਹਿਬ ਨੇ ਵੀ ਬਹੁਤ ਜ਼ਿਆਦਾ ਘੂਰਿਆ ਏ ਕਿ ਤੁਸੀਂ ਅੱਗੇ ਨੂੰ ਵਰਜਿਤ ਰਹੋ, ਐਵੇਂ ਦੇ ਗਲਤ ਕੰਮ ਨਾ ਕਰੋ।
ਜੀ।
ਇੱਥੇ ਐਡਾ ਵੱਡਾ ਹਸਪੀਟਲ ਹੈ, ਐਡੀ ਵੱਡੀ ਮਸ਼ੀਨਰੀ ਹੈ, ਇੱਥੇ ਲੱਗਣੀ ਸੀ, ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲਣੀ ਸੀ, ਪਰੰਤੂ ਬੰਦ ਹੈ, ਕੀ ਕਹੋਗੇ?
ਜੀ। ਜੀ ਜੀ।
ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਜਿਹੜੇ ਇੱਥੇ ਆ ਕੇ ਖੰਡਰ ਬਣ ਰਹੇ ਹਸਪੀਟਲ ਦੀ ਸਾਰ ਰਹੇ ਨੇ ਸਾਰੇ ਪੱਤਰਕਾਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਦੂਜਾ ਜਿਹੜੇ ਇੱਥੇ ਸਾਡੇ ਟੀਮ ਵਰਕਰ ਪਾਰਟੀ ਦੇ ਮੈਂਬਰ ਆ ਕੇ ਬੈਠੇ ਨੇ ਸਿਰਫ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ। ਐਡਾ ਵੱਡਾ ਹਸਪਤਾਲ ਜਿਹੜਾ ਬਣਿਆ, ਮਿੱਟੀ ਬਣ ਰਿਹਾ, ਉਹਦੇ ਵਿੱਚ ਸਿਰਫ ਇੱਕ ਕੇਵਲ ਤੇ ਕੇਵਲ ਡਾਕਟਰ ਨਹੀਂ ਹੈ, ਬਾਕੀ ਏਸੀ, ਲਾਈਟਾਂ, ਜੋ ਸਿਸਟਮ ਨਹੀਂ ਹਸਪੀਟਲਾਂ ਦੇ ਵਿੱਚ ਸੀ ਉਹ ਵੀ ਪਹਿਲਾਂ ਰੈਡੀ ਹੋ ਗਿਆ। ਸਰਕਾਰ ਨੂੰ ਚਾਹੀਦਾ, ਵੈਸੇ ਤਾਂ ਸਰਕਾਰ ਮਾਰਦੀ ਐਡੀਆਂ ਐਡੀਆਂ ਗੱਲਾਂ, ਫੜਾਂ ਮਾਰਦੀ ਆ ਜੀ, ਅਸੀਂ ਕਲੀਨਿਕ ਖੋਲ੍ਹਤੇ, ਅਸੀਂ ਆਹ ਖੋਲ੍ਹਤੇ, ਅਸੀਂ ਆਹ ਕਰਤੇ। ਜੇ ਕਲੀਨਿਕ ਖੋਲ੍ਹੇ ਨੇ ਤਾਂ CM ਸਾਹਿਬ ਥੋੜ੍ਹੇ ਦੇਣਾ। ਚੰਡੀਗੜ੍ਹ ਏਅਰਪੋਰਟ 'ਤੇ ਧੜੰਮ ਦੇ ਕੇ ਡਿੱਗੇ ਨੇ ਤਾਂ ਉਹ ਦਿੱਲੀ ਜਾ ਕੇ ਕਿਉਂ ਐਡਮਿਟ ਹੋਏ? ਕਿਉਂ ਨਹੀਂ ਆ ਕੇ ਕਿਤੇ ਲੁਧਿਆਣੇ, ਕਿਤੇ ਚੰਡੀਗੜ੍ਹ ਦੇ ਹਸਪੀਟਲ ਐਡਮਿਟ ਹੋ ਗਏ? ਗੱਲਾਂ ਮਾਰਦੇ ਨੇ। ਇਹਨਾਂ ਦਾ ਸਾਰੀਆਂ ਸਰਕਾਰਾਂ ਪੈਸੇ ਲੈਂਦੀਆਂ ਨੇ, ਜਿਹੜੇ ਆਲੇ ਦੁਆਲੇ ਦੇ ਪ੍ਰਾਈਵੇਟ ਡਾਕਟਰ ਨੇ ਉਹਨਾਂ ਤੋਂ ਪੈਸੇ ਲੈਂਦੇ ਨੇ। ਜੇ ਇਹ ਹਸਪੀਟਲ ਖੁੱਲ੍ਹ ਗਿਆ ਤਾਂ ਇੱਥੋਂ ਹਰੇਕ ਬੰਦਾ ਪਰਚੀ ਕਟਾ ਕੇ ਦਵਾਈ ਲੈ ਸਕੂ, ਠੀਕ ਹੋ ਸਕੂ। ਤਾਂ ਕਿ ਇਹ ਜਿਹੜੇ ਸਾਡੇ ਲੀਡਰ ਨੇ ਇਹਨਾਂ ਦੇ ਢਿੱਡ ਨਹੀਂ ਭਰਨੇ ਹੈਗੇ। ਇਸ ਦੀ ਬਦੌਲਤ, ਇਹਨਾਂ ਦੇ ਕਾਰਨ, ਇਹਨਾਂ ਦੀ ਨਲਾਇਕੀ ਕਾਰਨ ਅੱਜ ਇਹ ਐਡਾ ਹਸਪੀਟਲ ਖੰਡਰ ਬਣ ਰਿਹਾ। ਰਹੀ ਗੱਲ ਇਹ ਕਹਿੰਦੇ ਨੇ ਨੌਕਰੀਆਂ, ਇੱਥੇ ਕੋਈ ਪ੍ਰਾਈਵੇਟ ਡਾਕਟਰ ਹੀ ਬਿਠਾ ਦੇਣ, ਉਹਨੂੰ ਲੋਕਾਂ ਤੋਂ ਹੀ ਉਹੀ ਪਰਚੀ ਦੇ ਪੈਸੇ ਲਗਵਾ ਕੇ ਉਹਦੀ ਉਹੀ ਫੀਸ ਕਲੈਕਟ ਕਰੀ ਜਾਣ। ਹੂੰ ਕਹਿਣਗੇ ਅਸੀਂ ਜੀ ਨੌਕਰੀਆਂ ਦਿੰਦੇ ਹਾਂ, ਅਸੀਂ ਆਹ ਦਿੰਦੇ ਹਾਂ, ਕੁਛ ਨਹੀਂ ਦਿੰਦੇ, ਸਿਰਫ ਆਪਣੇ ਆਪਣੇ ਘਰ ਪਰਿਵਾਰ ਦਿੰਦੇ ਨੇ, ਆਪਣੇ ਆਪਣੇ ਨੇੜੇ ਦੇ ਸਾਕ ਸੰਬੰਧੀ ਦਿੰਦੇ ਨੇ। ਤੇ ਇਹਨਾਂ ਨੂੰ ਕੋਈ ਸਰਕਾਰ ਦੇ ਪੈਸੇ ਦੀ ਐਡੇ ਦੀ ਲੱਗੇ ਦੀ ਪਰਵਾਹ ਨਹੀਂ। ਤੇ ਇਹਨਾਂ ਨੂੰ ਅਸੀਂ ਦੁਬਾਰਾ ਫੇਰ CM ਸਾਹਿਬ ਨੂੰ, ਮੌਜੂਦਾ MLA ਸਾਹਿਬ ਨੂੰ, ਇੱਥੇ ਦੇ ਜਿਹੜੇ 4-5 ਕੌਂਸਲਰ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਹਲਕੇ ਦਾ ਦੋਰਾਹੇ ਦਾ ਪ੍ਰਧਾਨ ਪੱਪੂ ਜੀ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਓ ਇਹਦੀ ਸਾਰ ਲਓ, ਲੋਕਾਂ ਦਾ ਦੁੱਖ ਤਕਲੀਫ, ਜਿਹੜੀਆਂ ਬਿਮਾਰੀਆਂ ਨੇ, ਕਿਸੇ ਨੂੰ ਕੈਂਸਰ ਹੁੰਦਾ, ਕੁਛ ਹੁੰਦਾ, ਉਹਨਾਂ ਦੇ ਟੈਸਟ ਕਰਾਓ, ਉਹਨਾਂ ਦਾ ਲੋਕਾਂ ਦਾ ਪੁੰਨ ਲਓ, ਭਲਾ ਕਰੋ।
ਸਰਪੰਚ ਸਾਹਿਬ, ਲੱਗਦਾ ਵੀ ਜੋ ਪ੍ਰਾਈਵੇਟ ਸੈਕਟਰ ਹੈ, ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕਰਨ ਦੇ ਲਈ ਜਾਂ ਉਹਨਾਂ ਦੀ ਰੱਖਿਆ ਕਰਨ ਦੇ ਲਈ ਇਸ ਹਸਪਤਾਲ ਨੂੰ ਸ਼ੁਰੂ ਨਹੀਂ ਹੋਣ ਦਿੱਤਾ ਜਾ ਰਿਹਾ?
ਜੀ, ਬਿਲਕੁਲ ਰਾਈਟ ਹੈ ਜੀ। ਆਲੇ ਦੁਆਲੇ ਸਾਡੇ ਕਿੰਨੇ ਹਸਪੀਟਲ ਨੇ, ਉਹ ਬੰਦ ਹੋ ਜਾਣਗੇ ਜੀ। ਜਿਹੜੇ ਪ੍ਰਾਈਵੇਟ ਸੈਕਟਰ ਦੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ ਜੀ, ਜੇ ਇਹ ਹਸਪੀਟਲ ਚੱਲ ਪਿਆ। ਫਿਰ ਸਰਕਾਰਾਂ ਦੇ ਮੂਹਰਲੇ ਜਿਹੜੇ ਸਾਡੇ ਵਰਗੇ ਚੌਧਰੀ ਨੇ, ਉਹਨਾਂ ਦੇ ਪੈਸੇ ਨਹੀਂ ਬਣਨੇ ਹੈਗੇ ਜੀ। ਇਹੀ ਗੱਲ ਆ। ਇਸ ਕਰਕੇ ਹੀ ਇਹ ਊਂ ਤਾਂ ਸਰਕਾਰ ਕਹਿੰਦੀ ਆਹ ਬਣਾ ਦਿਓ, ਆਹ ਬਣਾ ਦਿਓ ਜੀ, ਅਸੀਂ ਸਟੇਡੀਅਮ ਬਣਾਵਾਂਗੇ, ਅਸੀਂ ਉਹ ਬਣਾਵਾਂਗੇ। ਇਹ ਬਣਿਆ ਪਿਆ, ਇੱਥੇ ਡਾਕਟਰ ਆ ਇੱਕ, ਕੋਈ ਲਿਆ ਕੇ ਪ੍ਰਾਈਵੇਟ ਬਹਾ ਦਿਓ, ਉਹਦੀ ਪਰਚੀ ਲਵਾ ਦਿਓ ਥੋੜ੍ਹੀ ਬਹੁਤੀ।
ਮਤਲਬ ਕਿ ਜਿਸ ਤਰ੍ਹਾਂ ਇਹਨਾਂ ਦਾ ਨਾਰਾ ਇਨਕਲਾਬ ਜਿੰਦਾਬਾਦ, ਉਸ ਤੋਂ ਬਾਅਦ ਸਾਮਰਾਜ ਮੁਰਦਾਬਾਦ, ਜੋ ਪ੍ਰਾਈਵੇਟ ਸੈਕਟਰ ਹੈ।
ਉਹ ਖਤਮ ਹੋ ਗਿਆ ਜੀ, ਉਹ ਖਤਮ ਹੋ ਗਿਆ ਜੀ। ਜਿਵੇਂ ਲੋਕਾਂ ਨੇ ਇਹਨਾਂ ਨੂੰ ਅਕਾਲੀ ਕਾਂਗਰਸ ਸਾਰੇ ਛੱਡ ਕੇ ਸਤਿਕਾਰ ਦਿੱਤਾ ਸੀ, ਪਰ ਇਹਨਾਂ ਤੋਂ ਸਤਿਕਾਰ ਸਾਂਭਿਆ ਨਹੀਂ ਗਿਆ।